ਸੋ ਪੰਜਾਬੀਓ, ਜੇ ਕਿਤੇ ਅੱਜ ਇਹ ਵੀਡੀਓ ਪ੍ਰਵਾਸੀਆਂ ਦੀ ਹੁੰਦੀ ਤਾਂ ਤੁਸੀਂ ਸ਼ੇਅਰ ਵਾਲੀ ਹਨੇਰੀ ਲਿਆ ਦੇਣੀ ਤੀ। ਮੈਨੂੰ ਪਤਾ ਤੁਸੀਂ ਇਹ ਵੀਡੀਓ ਸ਼ੇਅਰ ਨਹੀਂ ਕਰਨੀ, ਕਿਉਂਕਿ ਇਹ ਵੀਡੀਓ ਇੱਕ ਗੁਰਸਿੱਖ ਦੀ ਆ, ਇੱਕ ਪੰਜਾਬੀ ਦੀ ਆ, ਇੱਕ ਮਿਹਨਤੀ ਪੰਜਾਬੀ ਮੁੰਡੇ ਦੀ ਆ। ਮੈਨੂੰ ਪਤਾ ਤੁਸੀਂ ਪੰਜਾਬੀ ਹੋ ਕੇ ਪੰਜਾਬੀਆਂ ਨਾਲ ਵਿਤਕਰਾ ਕਰਨਾ, ਤੁਸੀਂ ਪੰਜਾਬੀ ਹੋ ਕੇ ਪੰਜਾਬੀ ਦੀ ਸਪੋਰਟ ਨਹੀਂ ਕਰਨੀ, ਪਰ ਮੈਂ ਫੇਰ ਵੀ ਇਹ ਵੀਡੀਓ ਆਪਣੇ ਚੈਨਲ ਤੇ ਅਪਲੋਡ ਕਰ ਰਿਹਾ। ਮੈਂ ਪੂਰਾ ਜ਼ੋਰ ਲਾ ਦੂੰਗਾ ਕਿ ਸਾਡੇ ਪੰਜਾਬੀਆਂ ਨੂੰ ਹੀ ਕੰਮ ਮਿਲੇ, ਸਾਡੇ ਪੰਜਾਬੀ ਵੱਧ ਚੜ੍ਹ ਕੇ ਆਪਣੇ ਬਿਜ਼ਨਸ ਸ਼ੁਰੂ ਕਰਨ, ਚਾਹੇ ਛੋਟੇ ਹੋਣ ਚਾਹੇ ਵੱਡੇ ਹੋਣ। ਪਰ ਮੈਂ ਤਾਂ ਪ੍ਰਣ ਕੀਤਾ ਹੋਇਆ ਕਿ ਮੈਂ ਜਿੰਨਾ ਵੀ ਸਮਾਨ ਖਰੀਦਣਾ ਹੈ, ਹਮੇਸ਼ਾ ਪੰਜਾਬੀਆਂ ਤੋਂ ਹੀ ਖਰੀਦਣਾ ਹੈ ਅਤੇ ਸ਼ੁਰੂ ਤੋਂ ਹੀ ਪੰਜਾਬੀਆਂ ਤੋਂ ਹੀ ਖਰੀਦਦਾ ਆਇਆ ਹਾਂ। ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਇੱਕ ਬਹੁਤ ਹੀ ਮਿਹਨਤੀ ਮੁੰਡੇ ਨੇ ਸਬਜ਼ੀ ਦਾ ਕੰਮ ਤੋਰਿਆ ਤੇ ਜਦੋਂ ਅਸੀਂ ਵੀਰ ਕੋਲ ਆਏ, ਵੀਰ ਨਾਲ ਗੱਲਬਾਤ ਕੀਤੀ, ਤਾਂ ਬਾਈ ਸਾਡੇ ਮਨ ਨੂੰ ਬੜਾ ਝਟਕਾ ਲੱਗਿਆ, ਬੜਾ ਸਾਨੂੰ ਦੁੱਖ ਹੋਇਆ। ਤੇ ਮੈਂ ਵੀਰ ਨੂੰ ਆ ਕੇ ਪੁੱਛਿਆ, ਮੈਂ ਕਿਹਾ, "ਵੀਰ, ਕਿੰਨੇ ਕੁ ਮਹੀਨਿਆਂ ਤੋਂ ਇਹ ਸਬਜ਼ੀ ਦਾ ਕੰਮ ਤੋਰਿਆ ਏ?" ਵੀਰ ਮੈਨੂੰ ਕਹਿੰਦਾ, "ਬਾਈ, 3-4 ਮਹੀਨੇ ਹੋ ਗਏ ਵੀ ਮੈਂ ਇਹ ਕੰਮ ਸ਼ੁਰੂ ਕੀਤੇ ਨੂੰ।" ਮੈਂ ਕਿਹਾ, "ਵੀਰ, ਇਸ ਤੋਂ ਪਹਿਲਾਂ ਕਿਆ ਕੰਮ ਕਰਦਾ ਤਾ?" ਵੀਰ ਕਹਿੰਦਾ, "ਇਸ ਤੋਂ ਪਹਿਲਾਂ ਮੈਂ ਇੱਕ ਕਨਫੈਕਸ਼ਨਰੀ ਦੀ ਦੁਕਾਨ ਤੇ ਲੱਗਿਆ ਹੋਇਆ ਸੀ, ਵੀ ਜਿੱਥੇ ਮੇਰੀ 9-10 ਹਜ਼ਾਰ ਰੁਪਏ ਤਨਖਾਹ ਸੀ।" ਤੇ ਵੀਰ ਕਹਿੰਦਾ ਵੀ ਮੈਂ ਪਰਿਵਾਰ ਵਾਲਾ ਬੰਦਾ ਏ, ਮੇਰਾ ਪਰਿਵਾਰ ਆ, ਮੇਰੀ ਘਰ ਵਾਲੀ ਆ, ਮਾਂ ਬਾਪ ਆ, ਤੇ ਸਾਰਾ ਜਿਹੜਾ ਕਾਰੋਬਾਰ ਆ ਮੇਰੇ ਸਿਰ ਤੇ ਆ। ਤੇ ਕਹਿੰਦਾ ਮੈਂ ਪਲੱਸ 2 ਕੀਤੀ ਹੋਈ ਆ ਤੇ ਮੈਂ ਬਹੁਤ ਕੋਸ਼ਿਸ਼ਾਂ ਕੀਤੀਆਂ। ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਜਦੋਂ ਮੈਨੂੰ ਕੋਈ ਨੌਕਰੀ ਨਹੀਂ ਮਿਲੀ, ਕੋਈ ਮੈਨੂੰ ਮੇਰੇ ਮਤਲਬ ਦਾ ਕੰਮ ਨਹੀਂ ਮਿਲਿਆ, ਤਾਂ ਮੈਂ ਥੱਕ ਹਾਰ ਕੇ ਕਿਸੇ ਦੀ ਦੁਕਾਨ ਤੇ ਨੌਕਰੀ ਕੀਤੀ ਤੇ ਉੱਥੇ ਮੈਨੂੰ 10,000 ਤੋਂ ਵੱਧ ਤਨਖਾਹ ਨਹੀਂ ਮਿਲੀ। ਫਿਰ ਉਸ ਤੋਂ ਬਾਅਦ ਮੈਂ ਸਬਜ਼ੀ ਦਾ ਕੰਮ ਤੋਰਿਆ। ਮੈਂ ਕਹਿੰਦਾ ਸਬਜ਼ੀ ਦਾ ਕੰਮ ਤੋਰਿਆ ਪ੍ਰਵਾਸੀਆਂ ਨੂੰ ਦੇਖ ਕੇ ਕਿ ਜਦੋਂ ਪ੍ਰਵਾਸੀਆਂ ਦੇ ਕੋਲ ਸਾਡੇ ਪੰਜਾਬੀ ਇੰਨੀਆਂ ਭੀੜਾਂ ਕਰ ਦਿੰਦੇ ਆ, ਇੰਨਾ ਇਕੱਠ ਹੋ ਜਾਂਦਾ ਪ੍ਰਵਾਸੀਆਂ ਦੇ ਕੋਲ, ਤਾਂ ਮੈਂ ਤਾਂ ਫੇਰ ਯਾਰ ਪੰਜਾਬ ਦਾ ਏ, ਮੈਂ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਦਾ ਪੰਜਾਬੀ ਆ, ਮੇਰੇ ਕੋਲ ਤਾਂ ਪੰਜਾਬੀ ਨੱਠ ਕੇ ਆਣਗੇ ਸਬਜ਼ੀ ਲੈਣ। ਕਹਿੰਦਾ ਫਿਰ ਮੈਂ ਇਹ ਸੋਚ ਕੇ ਸਬਜ਼ੀ ਦਾ ਕੰਮ ਸ਼ੁਰੂ ਕੀਤਾ। ਤੇ ਕਹਿੰਦਾ ਜਦੋਂ ਮੈਂ ਸਬਜ਼ੀ ਦਾ ਕੰਮ ਸ਼ੁਰੂ ਕੀਤਾ ਤਾਂ ਬਾਈ ਕਹਿੰਦਾ ਮੇਰੇ ਦਿਲ ਨੂੰ ਬੜਾ ਦੁੱਖ ਲੱਗਿਆ ਕਿ ਲੋਕ ਫੇਰ ਵੀ ਪ੍ਰਵਾਸੀਆਂ ਕੋਲੇ ਜਾਂਦੇ ਰਹੇ, ਪਰ ਮੇਰੇ ਕੋਲ ਨਹੀਂ ਕੋਈ ਵੀ ਆਂਦਾ। ਕਹਿੰਦਾ ਕਈ ਵਾਰ ਤਾਂ ਮੈਨੂੰ ਮਜਬੂਰੀ 'ਚ ਸਬਜ਼ੀ ਸਿੱਟਣੀ ਵੀ ਪੈਂਦੀ ਆ ਤੇ ਕਈ ਵਾਰ ਸਬਜ਼ੀ ਮੈਂ ਜਿਹੜੀਆਂ ਅਵਾਰਾ ਡੰਗਰ, ਅਵਾਰਾ ਪਸ਼ੂ, ਗਾਇਆਂ ਫਿਰਦੀਆਂ ਹੁੰਦੀਆਂ, ਮੈਂ ਉਹਨਾਂ ਨੂੰ ਵੀ ਕਹਿੰਦਾ ਪਾ ਕੇ ਜਾਂਦਾ ਵੀ ਖਰਾਬ ਹੋਣ ਨਾਲੋਂ ਯਾਰ ਕਿਸੇ ਦੇ ਪੇਟ ਵਿੱਚ ਤਾਂ ਪਊਗੀ, ਵੀ ਬਰਬਾਦ ਤਾਂ ਨਾ ਹੋਵੇ। ਕਹਿੰਦਾ ਬੜਾ ਦਿਲ ਨੂੰ ਦੁੱਖ ਹੁੰਦਾ ਏ ਕਿ ਸਾਡੇ ਪੰਜਾਬੀ ਪ੍ਰਵਾਸੀਆਂ ਕੋਲ ਤਾਂ ਭੱਜ ਕੇ ਚਲੇ ਜਾਂਦੇ ਆ, ਪਰ ਪੰਜਾਬੀ ਪੰਜਾਬੀਆਂ ਦੀ ਸਹਾਇਤਾ ਕਿਉਂ ਨਹੀਂ ਕਰਦੇ, ਮੈਨੂੰ ਇਹ ਸਮਝ ਨਹੀਂ ਆਉਂਦੀ। ਤੇ ਮੈਂ ਵੀਰ ਕੋਲ ਆਇਆ ਤੇ ਮੈਂ ਕਿਹਾ, "ਵੀਰ, ਕੋਈ ਨਹੀਂ ਆ ਵੀ ਮੈਂ ਤੁਹਾਡੀ ਇੱਕ ਵੀਡੀਓ ਬਣਾਉਂਦਾ, ਮੈਨੂੰ ਪੂਰਾ ਯਕੀਨ ਆ ਵੀ ਜਿਹੜੇ ਪ੍ਰਵਾਸੀਆਂ ਦੇ ਕੋਲ ਪੰਜਾਬੀ ਜਾਂਦੇ ਆ ਨਾ, ਅੱਜ ਤੋਂ ਬਾਅਦ ਤੁਹਾਡੇ ਕੋਲ ਆਇਆ ਕਰਨਗੇ ਵੀ ਯਾਰ ਸਾਡੇ ਪੰਜਾਬੀ ਐਨੇ ਵੀ ਮਾੜੇ ਨਹੀਂ ਆ। ਪੰਜਾਬੀਆਂ ਦੀ ਹਮੇਸ਼ਾ ਇੱਕ ਸ਼ਿਕਾਇਤ ਰਹੀ ਆ ਕਿ ਪ੍ਰਵਾਸੀਆਂ ਕੋਲ ਅਸੀਂ ਤਾਂ ਜਾਂਦੇ ਆ ਕਿ ਸਾਡੇ ਪੰਜਾਬੀ ਮੁੰਡੇ ਇਹ ਕੰਮ ਕਰਦੇ ਨਹੀਂ ਆ। ਲੈ ਵੀ ਪੰਜਾਬੀਓ, ਹੁਣ ਸਾਡੇ ਪੰਜਾਬੀ ਮੁੰਡੇ ਨੇ ਇਹ ਕੰਮ ਕਰਿਆ। ਸ਼੍ਰੀ ਚਮਕੌਰ ਸਾਹਿਬ ਮਾਂਗਟ ਦੀ ਏਜੰਸੀ ਆ ਸਾਹਮਣੇ ਆ, ਦੇਖ ਲਓ ਜੀ, ਉਹ ਬਜਾਜ ਵਾਲੀ ਮਾਂਗਟ ਦੀ ਏਜੰਸੀ ਆ। ਤੇ ਇਧਰਲੇ ਪਾਸੇ ਦੋਸਤੋ ਹੈਗਾ ਇਹ ਬੱਸ ਸਟੈਂਡ ਆ ਜਿਹੜਾ ਸ਼੍ਰੀ ਚਮਕੌਰ ਸਾਹਿਬ ਦਾ। ਤੇ ਆਹ ਦੇਖੋ ਜੀ, ਆਹ ਜਾਂਦਾ ਸੰਧੂਆਂ ਨੂੰ ਰੋਡ, ਠੀਕ ਆ ਜੀ। ਆਹ ਬਾਜ਼ਾਰ ਨੂੰ ਰੋਡ ਚੱਲ ਗਿਆ ਬਾਬੇ ਵਿਸ਼ਵਕਰਮਾ ਦੇ ਮੰਦਿਰ ਕੋਲ ਨੂੰ। ਤੇ ਆਹ ਏ ਵੀਰ ਦੀ ਦੁਕਾਨ। ਤੇ ਹੁਣ ਮੈਂ ਇਹ ਦੇਖਣਾ ਏ ਕਿ ਜਿਹੜੇ ਪੰਜਾਬੀ ਹੁਣ ਤੱਕ ਸ਼ਿਕਾਇਤਾਂ ਕਰਦੇ ਰਹੇ ਆ ਕਿ ਪੰਜਾਬੀ ਭਾਈ ਆਪ ਨਹੀਂ ਕੰਮ ਕਰਦੇ, ਤਾਂ ਕਰਕੇ ਅਸੀਂ ਪ੍ਰਵਾਸੀਆਂ ਕੋਲ ਜਾਂਦੇ ਆ, ਤੇ ਹੁਣ ਆਹ ਵੀਰ ਨੇ ਆਪਣਾ ਕੰਮ ਖੋਲ੍ਹਿਆ ਸਬਜ਼ੀ ਦਾ। ਤੇ ਵੀਰ ਪਹਿਲਾਂ ਕਿਸੇ ਕੋਲ ਨੌਕਰੀ ਕਰਦਾ ਤਾ। ਤੇ ਹੁਣ ਬਾਈ ਇਹ ਦੇਖਣਾ ਤੁਹਾਡੇ ਹੱਥ 'ਚ ਆ ਕਿ ਤੁਸੀਂ ਇਹ ਵੀਰ ਨੂੰ ਕਾਮਯਾਬ ਕਰਨਾ ਕਿ ਵੀਰ ਨੂੰ ਤੁਸੀਂ ਨਿਰਾਸ਼ ਕਰਨਾ ਏ। ਤੇ ਆਜੋ ਆਪਾਂ ਵੀਰ ਦੀ ਵੀ ਥੋੜ੍ਹੀ ਬਹੁਤੀ ਗੱਲਬਾਤ ਕਰਦੇ ਆ, ਵੀਰ ਤੋਂ ਵੀ ਪੁੱਛਦੇ ਆ ਵੀਰ ਦਾ ਕੰਮ ਕਿੱਦਾਂ ਏ। ਹਾਂਜੀ ਵੀਰ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕਿੱਦਾਂ ਏ ਤੁਹਾਨੂੰ ਰਿਸਪੌਂਸ ਕਿੱਦਾਂ ਏ? ਤੁਸੀਂ ਕਿੰਨਾ ਕੁ ਟਾਈਮ ਹੋ ਗਿਆ ਸਬਜ਼ੀ ਦੀ ਦੁਕਾਨ ਖੋਲ੍ਹੀ ਨੂੰ?
3-4 ਮੰਥ ਹੋ ਗਏ ਇੱਥੇ ਸਬਜ਼ੀ ਦਾ ਕੰਮ ਕਰਦੇ ਨੂੰ।
ਹਾਂਜੀ।
ਰਿਸਪੌਂਸ ਬਹੁਤ ਹੀ ਘੱਟ ਮਿਲਿਆ ਮੈਨੂੰ ਇੱਥੇ। ਮੇਰੇ ਜਿਹੜੇ ਪੰਜਾਬੀ ਵੀਰ ਨੇ, ਹਾਂਜੀ, ਉਹ ਬਹੁਤ ਹੀ ਜ਼ਿਆਦਾ ਪ੍ਰਵਾਸੀਆਂ ਕੋਲ ਜਾ ਕੇ ਖੁਸ਼ ਨੇ। ਹਾਂ। ਪਤਾ ਨਹੀਂ ਅਸੀਂ ਉਹਨਾਂ ਨੂੰ ਚੰਗੇ ਨਹੀਂ ਲੱਗਦੇ, ਪਰ ਮੈਨੂੰ ਉਮੀਦ ਹੈ ਅੱਜ ਨਹੀਂ ਤਾਂ ਕੱਲ੍ਹ ਨਹੀਂ, ਕਦੇ ਤਾਂ ਸਾਡੇ ਕੋਲ ਆਉਣਗੇ।
ਠੀਕ ਹੈ ਜੀ।
ਕਦੇ ਤਾਂ ਮੇਰੇ ਮਨ ਨੂੰ ਤਸੱਲੀ ਹੋਊਗੀ ਕਿ ਹਾਂ, ਸਾਡੇ ਭਰਾ ਸਾਡੇ ਨਾਲ ਖੜ੍ਹਦੇ ਨੇ। ਹਾਂ। ਹੋ ਸਕਿਆ ਇਹ ਤੋਂ ਵੀ ਵੱਧ ਹੋਰ ਵੀ ਕੰਮ ਆਪਾਂ ਨਾਲ ਕਰ ਲਾਂਗੇ, ਜਿੱਦਾਂ ਹੁੰਦਾ ਵੀ ਹਾਂ ਉੱਥੇ ਜੂਸ ਦੀ ਦੁਕਾਨ ਆ ਜਾਂ ਹੋਰ ਕੁਝ ਵੀ ਆ, ਉਹ ਵੀ ਆਪਾਂ ਇਹਨਾਂ ਸਾਹਮਣੇ ਕਰ ਦਾਂਗੇ ਪੇਸ਼ ਵੀਰੇ। ਜੇ ਕੋਈ ਹੋਰ ਵੀ ਗਲਤੀ ਹੋਈ, ਉਹ ਵੀ ਆਪਾਂ ਸੁਧਾਰਾਂਗੇ। ਮਾੜਾ ਜਿਹਾ ਧਿਆਨ ਦੇਣ ਵੀਰ ਨੂੰ ਆਪਾਂ। ਮੇਰੇ ਜਿਹੜੇ ਘਰ ਦੇ ਹਾਲਾਤ ਨੇ, ਉਹ ਥੋੜ੍ਹੇ ਹੋਰ ਹੀ ਮਾੜੇ ਜਿਹੇ ਹਿਸਾਬ ਦੇ ਨੇ। ਮੇਰਾ ਜਿਹੜੇ ਫਾਦਰ ਸਾਹਿਬ ਨੇ, ਉਹ ਥੋੜ੍ਹੇ ਢਿੱਲੇ ਰਹਿੰਦੇ ਨੇ। ਇਸ ਕਰਕੇ ਮੈਂ ਆਪਣਾ ਕੰਮ ਕੀਤਾ। ਪਹਿਲਾਂ ਮੈਂ ਕਿਸੇ ਹੋਰ ਪਾ ਕੰਮ ਕਰਦਾ ਸੀ ਵੀਰੇ, 9-10 ਹਜ਼ਾਰ ਨਾਲ ਮੇਰਾ ਕੋਈ ਗੁਜ਼ਾਰਾ ਨਹੀਂ ਹੁੰਦਾ ਸੀ। ਹਾਂ। ਉਸ ਕਰਕੇ ਮੈਂ ਆਪਣਾ ਕੰਮ ਕੀਤਾ। ਪਰ 3-4 ਮਹੀਨੇ ਹੋ ਗਏ, ਮੈਂ ਜਿਹੜੀ ਵੀ ਸਬਜ਼ੀ ਲੈ ਕੇ ਆਉਂਦਾ, ਮੈਂ ਇੱਕ ਦਿਨ ਲਿਆਉਂਦਾ, ਦੂਏ ਦਿਨ ਫਿਰ ਸਿੱਟਣੀ ਪੈਂਦੀ ਸੀ। ਜਿਹੜੇ ਆਪਣੇ ਪੰਜਾਬੀ ਵੀਰ ਆ, ਉਹ ਬਹੁਤ ਹੀ ਜ਼ਿਆਦਾ ਨੇ, ਉੱਧਰ ਭਈਆਂ ਕੋਲ ਹੀ ਜਾ ਕੇ ਖੁਸ਼ ਨੇ। ਮੈਂ ਬੇਨਤੀ ਕਰਦਾ ਆਪਣੇ ਪੰਜਾਬੀ ਵੀਰਾਂ ਨੂੰ, ਮੈਨੂੰ ਮਾਣ ਵੀ ਹੈ, ਅੱਜ ਨਹੀਂ ਤਾਂ ਕੱਲ੍ਹ ਨਹੀਂ, ਉਹ ਕੱਲ੍ਹ ਕਦੇ ਵੀ ਆਉਣਗੇ ਤਾਂ ਮੇਰਾ ਸਾਥ ਜ਼ਰੂਰ ਦੇਣਗੇ। ਮੈਂ ਬੇਨਤੀ
ਭਾਈ ਆਓ ਵੀਰੇ, ਆਉਂਗੇ, ਜ਼ਰੂਰ ਆਉਂਗੇ। ਇਸ ਵੀਡੀਓ ਨੂੰ ਪੰਜਾਬੀਓ ਸ਼ੇਅਰ ਵੀ ਜ਼ਰੂਰ ਕਰ ਦਿਓ। ਜੇ ਤੁਸੀਂ ਆਪਣੇ ਪੰਜਾਬੀ, ਦੇਖੋ ਯਾਰ, ਪੰਜਾਬੀ ਮੁੰਡਾ ਹੈ ਆਪਣਾ ਤੇ ਘਰ ਦੇ ਜਿਹੜੇ ਆਰਥਿਕ ਹਾਲਾਤ ਹੈ ਉਹ ਵੀ ਖਰਾਬ ਆ। ਹੁਣ ਬਾਈ ਕਿੰਨੇ ਭਰਾ ਹੈ ਤੁਸੀਂ ਵੈਸੇ?
ਮੇਰੇ ਦੋ ਭਰਾ ਵੀਰੇ, ਅਸੀਂ ਦੋ ਭਰਾ।
ਦੂਸਰਾ ਭਰਾ ਕਿਆ ਕਰਦਾ ਜੀ
ਉਹ ਆਪਣਾ ਕੰਮ ਕਰਦਾ, ਉਹ ਅਲੱਗ ਰਹਿੰਦਾ ਮੇਰੇ ਤੋਂ, ਮੈਂ ਆਪਣਾ ਅਲੱਗ ਰਹਿੰਦਾ ਘਰ ਤੋਂ ਹੀ।
ਤੇ ਉਹ ਵੀਰ ਆਏ ਆ। ਵੀਰ, ਸਬਜ਼ੀ ਲੈਣੀ ਹੈ ਜੀ? ਅੱਛਾ ਜੀ।
ਹਾਂਜੀ।
ਤੇ ਵੀਰ, ਦੂਸਰਾ ਭਰਾ ਕਿਆ ਕੰਮ ਕਰਦਾ ਜੀ?
ਉਹ ਆਪਣਾ ਅਲੱਗ ਕੰਮ ਕਰਦਾ ਵੀਰੇ, ਅਲੱਗ ਰਹਿੰਦਾ, ਉਹ ਫੈਕਟਰੀ ਕੰਮ ਕਰਦਾ ਵੀਰੇ।
ਵਿਆਹਿਆ ਹੋਇਆ ਜੀ ਉਹ?
ਨਾ, ਉਹ ਅਨਮੈਰਿਡ ਵੀਰੇ।
ਅੱਛਾ, ਤੁਹਾਡੇ ਕੋਲ ਕਿੰਨੇ ਬੱਚੇ ਆ?
ਮੇਰੇ ਕੋਲ ਦੋ ਬੱਚੇ ਆ, ਇੱਕ ਬੇਟਾ, ਇੱਕ ਗੁੱਡੀ ਆ ਵੀਰੇ।
ਅੱਛਾ, ਮੰਮੀ ਡੈਡੀ ਤੁਹਾਡੇ ਨਾਲ ਹੀ ਰਹਿੰਦੇ ਆ?
ਹਾਂ, ਮੰਮੀ ਰਹਿੰਦੇ ਮੇਰੇ ਨਾਲ ਹੀ।
ਠੀਕ, ਠੀਕ, ਠੀਕ।
ਮੈਂ ਉਹੀ ਕਹਿੰਦਾ ਜੀ ਵੀ ਵੱਧ ਤੋਂ ਵੱਧ ਵੀਰੇ, ਅੱਜ ਨਹੀਂ ਤਾਂ ਕੱਲ੍ਹ ਮੇਰਾ ਸਾਥ ਦਿਓ। ਜੋ ਤੁਸੀਂ ਕਹੋਗੇ ਆਪਾਂ ਉਦਾਂ ਦਾ ਕਰ ਦਾਂਗੇ। ਜੇ ਕੋਈ ਹੋਰ ਵੀ ਕਿਸੇ ਚੀਜ਼ ਦੀ ਪ੍ਰੋਬਲਮ ਹੋਈ, ਆਪਾਂ ਉਹ ਵੀ ਹੱਲ ਕਰਾਂਗੇ ਵੀਰੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ, ਜੇ ਅੱਜ ਵੀ ਅਸੀਂ ਅੱਜ ਇਸ ਮੁੰਡੇ ਨੂੰ ਨਿਰਾਸ਼ ਕਰਤਾ ਨਾ, ਜੇ ਅਸੀਂ ਅੱਜ ਆਪਣੇ ਪੰਜਾਬੀਆਂ ਨੂੰ ਨਿਰਾਸ਼ ਕਰਤਾ, ਤਾਂ ਤੁਸੀਂ ਯਕੀਨ ਮੰਨਿਓ ਦੋਸਤੋ, ਕਦੇ ਵੀ ਕਿਸੇ ਪੰਜਾਬੀ ਮੁੰਡੇ ਨੇ ਆਪਣਾ ਕੰਮ ਕਰਨ ਦਾ ਸੋਚਣਾ ਵੀ ਨਹੀਂ ਆ। ਜੇ ਤੁਸੀਂ ਅੱਜ ਵੀ ਪ੍ਰਵਾਸੀਆਂ ਦਾ ਸਾਥ ਦਿੰਦੇ ਰਹੇ ਨਾ, ਤਾਂ ਉਹ ਦਿਨ ਦੂਰ ਨਹੀਂ ਆ ਜਦੋਂ ਤੁਹਾਨੂੰ ਜਿੰਨੇ ਵੀ ਸਾਡੇ ਪੰਜਾਬੀ ਮੁੰਡੇ ਆ, ਜਾਂ ਤਾਂ ਪਰਦੇਸਾਂ ਦਾ ਰੁੱਖ ਕਰਨਗੇ ਜਾਂ ਫਿਰ ਨਿਰਾਸ਼ ਹੋ ਕੇ ਕੋਈ ਹੋਰ ਕੰਮ ਨੂੰ ਜਾਣਗੇ। ਸੋ ਦੇਖੋ, ਇਮਾਨਦਾਰੀ ਦਾ ਕੰਮ ਕਰਦਾ ਮੁੰਡਾ, ਸਵੇਰੇ ਸਾਝਰੇ ਉੱਠ ਕੇ, 4 ਵਜੇ ਉੱਠ ਕੇ ਮੰਡੀ 'ਚ ਸਬਜ਼ੀ ਲੈਣ ਜਾਂਦਾ। ਉਸ ਤੋਂ ਬਾਅਦ ਆ ਕੇ ਫਿਰ ਇਹਨੇ ਆਪਣਾ ਜਿਹੜਾ ਅੱਡਾ ਲਾਇਆ ਹੋਇਆ ਉਰੇ ਬੱਸ ਸਟੈਂਡ ਦੇ ਕੋਲ, ਉੱਥੇ ਆ ਕੇ ਵਿਚਾਰਾ ਸਵੇਰ ਤੇ ਲੈ ਕੇ ਸ਼ਾਮ ਤੱਕ ਬਹਿੰਦਾ। ਲੇਕਿਨ ਸ਼ਾਮ ਨੂੰ ਇਹ ਕਹਿੰਦਾ ਮੈਨੂੰ ਉਸੇ ਤਰ੍ਹਾਂ ਨਿਰਾਸ਼ ਮੁੜਨਾ ਪੈਂਦਾ, ਮੈਨੂੰ ਦਿਹਾੜੀ ਵੀ ਪੂਰੀ ਨਹੀਂ ਪੈਂਦੀ। ਸੋ ਪੰਜਾਬੀਓ, ਇਹ ਹੁਣ ਤੁਹਾਡੇ ਹੱਥ ਵਿੱਚ ਆ ਕਿ ਤੁਸੀਂ ਆਪਣਿਆਂ ਨੂੰ ਪਹਿਲ ਦੇਣੀ ਆ ਜਾਂ ਫਿਰ ਤੁਸੀਂ ਇੱਥੇ ਪੰਜਾਬੀਆਂ ਨੂੰ, ਪ੍ਰਵਾਸੀਆਂ ਨੂੰ ਕਾਮਯਾਬ ਕਰਨਾ ਹੈ, ਇਹ ਤੁਹਾਡੇ ਹੱਥ ਵਿੱਚ ਆ। ਸੋ ਅੱਜ ਤੁਸੀਂ ਦੇਖ ਹੀ ਲਿਆ ਹੋਣਾ ਕਿ ਅਸੀਂ ਹੁਣ ਤੱਕ ਪ੍ਰਵਾਸੀਆਂ ਨੂੰ ਕਾਮਯਾਬ ਕਰਕੇ ਆਖਰ ਉਹਨਾਂ ਤੋਂ ਕਿਆ ਇਨਾਮ ਖੱਟਿਆ, ਅਸੀਂ ਕਿਆ ਪਾਇਆ ਏ। ਜਿਨ੍ਹਾਂ ਨੂੰ ਤੁਸੀਂ ਕਾਮਯਾਬ ਕੀਤਾ, ਉਹਨਾਂ ਨੇ ਤੁਹਾਡੀਆਂ ਇੱਜ਼ਤਾਂ ਨੂੰ ਹੱਥ ਪਾਇਆ, ਉਹਨਾਂ ਨੇ ਹੀ ਤੁਹਾਨੂੰ ਖਤਮ ਕਰਨ ਦਾ ਸੋਚਿਆ, ਤੁਹਾਡੀਆਂ ਜੜ੍ਹਾਂ ਤੱਕ ਵੱਢਣ ਦਾ ਸੋਚਿਆ। ਸੋ ਦੇਖੋ, ਅਸੀਂ ਕਿਸੇ ਦੇ ਖਿਲਾਫ ਨਹੀਂ ਆ, ਪਰ ਅਸੀਂ ਇਹ ਜ਼ਰੂਰ ਚਾਹੁੰਦੇ ਆ ਕਿ ਸਭ ਤੋਂ ਜਿਹੜੀ ਪਹਿਲਾਂ ਪਹਿਲ ਆ, ਪਹਿਲ ਦੇ ਆਧਾਰ ਤੇ ਆਪਣੇ ਪੰਜਾਬੀਆਂ ਦਾ ਸਾਥ ਦਿਓ, ਆਪਣੇ ਪੰਜਾਬੀਆਂ ਦੀ ਬਾਂਹ ਫੜੋ, ਆਪਣੇ ਮੁੰਡਿਆਂ ਦਾ ਬਾਈ ਜੀ ਹੱਥ ਫੜੋ, ਤਾਂ ਜੋ ਸਾਡੇ ਪੰਜਾਬੀ ਮੁੰਡੇ ਵੱਧ ਚੜ੍ਹ ਕੇ ਮਿਹਨਤ ਕਰਨ, ਵੱਧ ਚੜ੍ਹ ਕੇ ਅੱਗੇ ਆਉਣ। ਸੋ ਪੰਜਾਬੀ ਮੁੰਡੇ ਇੱਕ ਤਾਂ ਤਾਂ ਹੀ ਨਹੀਂ ਬਾਈ ਜੀ ਕੰਮ ਕਰਦੇ ਸ਼ੁਰੂ, ਕਿਉਂਕਿ ਸਭ ਤੋਂ ਵੱਡੀ ਸ਼ਿਕਾਇਤ ਤਾਂ ਇਹੀ ਹੁੰਦੀ ਆ ਕਿ ਜਿਹੜੇ ਸਾਡੇ ਲੋਕ ਆ ਨਾ, ਉਹ ਪ੍ਰਵਾਸੀਆਂ ਕੋਲ ਜਾ ਕੇ ਖੁਸ਼ ਆ, ਜਦ ਕਿ ਪ੍ਰਵਾਸੀਆਂ ਦੀ ਨਾ ਕੋਈ ਸਾਫ਼ ਸਫਾਈ ਹੁੰਦੀ ਆ, ਨਾ ਹੀ ਕੋਈ ਇੰਨਾ ਵਧੀਆ ਉਹਨਾਂ ਦਾ ਹਿਸਾਬ ਕਿਤਾਬ ਹੁੰਦਾ। ਸੋ ਐਸੇ ਕਰਕੇ ਸਾਡੇ ਪੰਜਾਬੀ ਮੁੰਡੇ ਕੋਈ ਵੀ ਕੰਮ ਕਰਨ ਤੋਂ ਡਰਦੇ ਆ। ਸੋ ਸ਼ਾਮ ਨੂੰ ਵੀ ਮੈਂ ਤੁਹਾਨੂੰ ਦਿਖਾ ਦੂੰਗਾ ਕਿ ਇੱਕ ਪਾਸੇ ਪ੍ਰਵਾਸੀ ਦੀ ਰੇਹੜੀ ਲੱਗੀ ਹੁੰਦੀ ਆ ਤੇ ਇੱਕ ਪਾਸੇ ਪੰਜਾਬੀ ਦੀ ਰੇਹੜੀ ਲੱਗੀ ਹੁੰਦੀ ਆ। ਲੇਕਿਨ ਪ੍ਰਵਾਸੀ ਦੀ ਰੇਹੜੀ ਪਰ ਤੁਸੀਂ ਇਹ ਦੇਖ ਲਓ ਵੀ ਨੰਬਰ ਲੱਗਦਾ ਏ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ, ਤੇ ਪੰਜਾਬੀ ਸਾਡੇ ਵਿਹਲੇ ਬੈਠੇ ਮੱਖੀਆਂ ਮਾਰਦੇ ਹੁੰਦੇ ਆ, ਜਦ ਕਿ ਪੰਜਾਬੀਆਂ ਦੀ ਸਾਫ਼ ਸਫਾਈ ਵੀ ਜ਼ਿਆਦਾ ਹੁੰਦੀ ਆ ਔਰ ਜਿਹੜਾ ਪੰਜਾਬੀਆਂ ਦਾ ਕੰਮ ਕਰਨ ਦਾ ਢੰਗ ਆ, ਉਹ ਵੀ ਸਾਫ਼ ਸੁਥਰਾ ਹੁੰਦਾ। ਸੋ ਪੰਜਾਬੀਓ, ਜੇ ਕਿਤੇ ਅੱਜ ਇਹ ਵੀਡੀਓ ਪ੍ਰਵਾਸੀਆਂ ਦੀ ਹੁੰਦੀ ਤਾਂ ਤੁਸੀਂ ਸ਼ੇਅਰ ਵਾਲੀ ਹਨੇਰੀ ਲਿਆ ਦੇਣੀ ਤੀ। ਮੈਨੂੰ ਪਤਾ ਤੁਸੀਂ ਇਹ ਵੀਡੀਓ ਸ਼ੇਅਰ ਨਹੀਂ ਕਰਨੀ, ਕਿਉਂਕਿ ਇਹ ਵੀਡੀਓ ਇੱਕ ਗੁਰਸਿੱਖ ਦੀ ਆ, ਇੱਕ ਪੰਜਾਬੀ ਦੀ ਆ, ਇੱਕ ਮਿਹਨਤੀ ਪੰਜਾਬੀ ਮੁੰਡੇ ਦੀ ਆ। ਮੈਨੂੰ ਪਤਾ ਤੁਸੀਂ ਪੰਜਾਬੀ ਹੋ ਕੇ ਪੰਜਾਬੀਆਂ ਨਾਲ ਵਿਤਕਰਾ ਕਰਨਾ, ਤੁਸੀਂ ਪੰਜਾਬੀ ਹੋ ਕੇ ਪੰਜਾਬੀ ਦੀ ਸਪੋਰਟ ਨਹੀਂ ਕਰਨੀ, ਪਰ ਮੈਂ ਫੇਰ ਵੀ ਇਹ ਵੀਡੀਓ ਆਪਣੇ ਚੈਨਲ ਤੇ ਅਪਲੋਡ ਕਰ ਰਿਹਾ। ਮੈਂ ਪੂਰਾ ਜ਼ੋਰ ਲਾ ਦੂੰਗਾ ਕਿ ਸਾਡੇ ਪੰਜਾਬੀਆਂ ਨੂੰ ਹੀ ਕੰਮ ਮਿਲੇ, ਸਾਡੇ ਪੰਜਾਬੀ ਵੱਧ ਚੜ੍ਹ ਕੇ ਆਪਣੇ ਬਿਜ਼ਨਸ ਸ਼ੁਰੂ ਕਰਨ, ਚਾਹੇ ਛੋਟੇ ਹੋਣ ਚਾਹੇ ਵੱਡੇ ਹੋਣ। ਪਰ ਮੈਂ ਤਾਂ ਪ੍ਰਣ ਕੀਤਾ ਹੋਇਆ ਕਿ ਮੈਂ ਜਿੰਨਾ ਵੀ ਸਮਾਨ ਖਰੀਦਣਾ ਹੈ, ਹਮੇਸ਼ਾ ਪੰਜਾਬੀਆਂ ਤੋਂ ਹੀ ਖਰੀਦਣਾ ਹੈ ਅਤੇ ਸ਼ੁਰੂ ਤੋਂ ਹੀ ਪੰਜਾਬੀਆਂ ਤੋਂ ਹੀ ਖਰੀਦਦਾ ਆਇਆ ਹਾਂ।